ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਦੁਨੀਆ ਦੇ ਵਿੱਚ ਵਸਣ ਵਾਲੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ, ਪਿਛਲੇ ਦਿਨੀ ਸਾਰੇ ਹੀ ਸਿੱਖਾਂ ਦੇ ਲਈ ਇੱਕ ਬਹੁਤ ਚੰਗੀ ਤੇ ਵਧੀਆ ਖੁਸ਼ਖਬਰੀ ਵਾਲੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ। ਪੰਜਾਬ ਦੀ ਧਰਤੀ ਦੇ ਜੰਮਪਲ ਸਰਦਾਰ ਗੁਰਵਿੰਦਰਵੀਰ ਸਿੰਘ ਜੀ, ਜਿਨ੍ਹਾਂ ਨੇ ਭਾਰਤ ਵਿੱਚ ਸਭ ਤੋਂ ਤੇਜ਼ ਦੌੜਾਕ ਦਾ ਰਿਕਾਰਡ ਕਾਇਮ ਕੀਤਾ। 100 ਮੀਟਰ ਦੀ ਜਿਹੜੀ ਦੌੜ ਹੈ, ਉਹਦੇ ਵਿੱਚ ਉਹਨਾਂ ਨੇ ਇਹ ਰਿਕਾਰਡ ਕਾਇਮ ਕੀਤਾ ਹੈ। ਜਿੱਥੇ ਪਿਛਲੇ ਲੰਮੇ ਸਮੇਂ ਤੋਂ SGPC ਸਾਬਤ ਸੂਰਤ ਸਿੱਖਾਂ ਦਾ ਸਨਮਾਨ ਕਰਦੀ ਹੈ, ਇਸ ਨੌਜਵਾਨ ਦਾ ਵੀ SGPC ਨੂੰ ਸਨਮਾਨ ਕਰਨਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਪ੍ਰਤੀ ਇੱਕ ਨੈਰੇਟਿਵ ਚਲਾਇਆ ਗਿਆ ਕਿ ਇਹ ਪੰਜਾਬ ਉੜਤਾ ਪੰਜਾਬ ਹੈ। ਮੈਂ ਖੁਦ ਵੀ ਹੁਣ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਰਿਹਾ, ਠੀਕ ਹੈ ਥੋੜ੍ਹੀਆਂ ਮੁਸ਼ਕਲਾਂ ਹੋ ਸਕਦੀਆਂ ਨੇ, ਪਰ ਇਹ ਸੱਚੇ ਪਾਤਸ਼ਾਹ ਜੀ ਦਾ ਇਹ ਜਿਹੜਾ ਪੰਜਾਬ ਹੈ, ਇਹ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਅੱਗੇ ਵੀ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਸਾਡੇ ਜਿਹੜੇ ਨੌਜਵਾਨ ਨੇ, ਇਹ ਬੜੇ ਸਮਰੱਥ ਨੇ। ਇਹਨਾਂ ਨੌਜਵਾਨਾਂ ਉੱਤੇ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ, ਬੜੀ ਰਹਿਮਤ ਹੈ। ਇਹ ਉੜਤਾ ਪੰਜਾਬ ਨਹੀਂ ਹੈ, ਇਹ ਦੌੜਦਾ ਪੰਜਾਬ ਹੈ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਹੈ, ਇਹ ਸੱਚੇ ਪਾਤਸ਼ਾਹ ਦੇ ਫਲਸਫੇ ਤੇ ਚੱਲਣ ਵਾਲਾ ਪੰਜਾਬ ਹੈ। ਤੇ ਇਹੋ ਜਿਹੇ ਨੌਜਵਾਨ ਜਦੋਂ ਇਹੋ ਜਿਹੀਆਂ ਚੰਗੀਆਂ ਖਬਰਾਂ ਦੱਸਦੇ ਨੇ ਤਾਂ ਸਮੁੱਚੇ ਸੰਸਾਰ ਦੇ ਵਿੱਚ ਇੱਕ ਨੈਰੇਟਿਵ ਜਾਂਦਾ ਹੈ ਕਿ ਪੰਜਾਬ ਗੁਰੂ ਪਾਤਸ਼ਾਹ ਦੇ ਥਾਪੜੇ ਦੇ ਨਾਲ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਇਥੋਂ ਦੇ ਨੌਜਵਾਨ ਕਾਇਮ ਦਾਇਮ ਨੇ। ਨਾਲ ਹੀ ਮੈਂ ਸਮੁੱਚੇ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਕਿ ਇਸ ਸਾਬਤ ਸੂਰਤ ਨੌਜਵਾਨ ਤੋਂ ਆਪਾਂ ਸਾਰਿਆਂ ਨੂੰ, ਨੌਜਵਾਨਾਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ। ਸਾਬਤ ਸੂਰਤ ਰਹਿੰਦਿਆਂ, ਗੁਰੂ ਪਾਤਸ਼ਾਹ ਦੇ ਦਿੱਤੇ ਹੋਏ ਫਲਸਫੇ ਤੇ ਚੱਲਦਿਆਂ ਜਦੋਂ ਆਪਾਂ ਕੋਈ ਕਾਇਮੀ ਲੈਂਦੇ ਹਾਂ, ਕੋਈ ਮਾਣ ਸਨਮਾਨ ਸਾਨੂੰ ਸੰਸਾਰ ਦੇ ਵਿੱਚ ਮਿਲਦਾ ਹੈ, ਤਾਂ ਉਹ ਹੋਰ ਜ਼ਿਆਦਾ ਸਿੱਖਾਂ ਦੇ ਲਈ ਜਾਂ ਹਰ ਇੱਕ ਦੇ ਲਈ ਚੰਗਾ ਹੋ ਜਾਂਦਾ ਹੈ ਜਦੋਂ ਕੋਈ ਸਿੱਖ ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦਿਆਂ ਇਹ ਮਾਣ ਸਨਮਾਨ ਪ੍ਰਾਪਤ ਕਰਦਾ ਹੈ। ਕਿਉਂਕਿ ਇਹਦੇ ਨਾਲ ਦੇਖੋ ਮਾਣ ਸਨਮਾਨ ਮਿਲਣਾ ਵੀ ਚੰਗੀ ਗੱਲ ਹੈ, ਪਰ ਇਹਦੇ ਨਾਲ ਨਾਲ ਗੁਰੂ ਦੀਆਂ ਖੁਸ਼ੀਆਂ ਵੀ ਮਿਲਦੀਆਂ ਨੇ ਤੇ ਸਿੱਖ ਲਈ ਮਾਣ ਸਨਮਾਨ ਤੋਂ ਅਹਿਮ ਗੁਰੂ ਦੀਆਂ ਖੁਸ਼ੀਆਂ ਵੀ ਨੇ, ਗੁਰੂ ਦੀਆਂ ਰਹਿਮਤਾਂ ਵੀ ਨੇ। ਇਸ ਕਰਕੇ ਜਿਤਨੇ ਵੀ ਸਾਡੇ ਨੌਜਵਾਨ ਨੇ, ਉਹਨਾਂ ਨੂੰ ਸਰਦਾਰ ਗੁਰਵਿੰਦਰਵੀਰ ਸਿੰਘ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਅਸੀਂ ਸਾਬਤ ਸੂਰਤ ਰਹਿੰਦਿਆਂ ਦੁਨੀਆ ਦੇ ਵਿੱਚ ਕਿਸੇ ਵੀ ਵੱਡੇ ਮੁਕਾਮ ਤੇ ਪਹੁੰਚ ਸਕਦੇ ਹਾਂ। ਗੁਰੂ ਪਾਤਸ਼ਾਹ ਵੀ ਅੰਗ ਸੰਗ ਹੁੰਦੇ ਨੇ। ਜਦੋਂ ਆਪਾਂ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਈ ਇਹ ਜੋ ਸਾਨੂੰ ਸੂਰਤ ਹੈ, ਸ਼ਕਲ ਹੈ ਤੇ ਵਿੱਚ ਜੋ ਸੱਚੇ ਪਾਤਸ਼ਾਹ ਨੇ ਸਾਨੂੰ ਸੀਰਤ ਦਿੱਤੀ ਹੈ, ਉਸ ਉੱਤੇ ਆਪਾਂ ਚੱਲਦੇ ਹਾਂ। ਗੁਰਬਾਣੀ ਦੇ ਵਿੱਚ ਵੀ ਸੱਚੇ ਪਾਤਸ਼ਾਹ ਜੀ ਨੇ ਆਖਿਆ ਹੈ, ਅਗਾਂਹ ਕੂ ਤਰਾਂਗ ਪਿਛਾ ਫੇਰ ਨਾ ਮੋਹੰਡੜਾ, ਨਾਨਕ ਸਿੰਝ ਅਵੇਹਾ ਵਾਰ ਬਹੁੜ ਨਾ ਹੋਵੀ ਜਨਮੜਾ। ਆਪਾਂ ਅੱਗੇ ਨੂੰ ਵਧਣਾ ਹੈ, ਅੱਗੇ ਨੂੰ ਤਾਂ ਵੱਧ ਸਕਦੇ ਹਾਂ, ਗੁਰੂ ਨਾਲ ਜੁੜਾਂਗੇ। ਮੈਂ ਜਿੱਥੇ ਸਰਦਾਰ ਗੁਰਵਿੰਦਰਵੀਰ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ ਹਾਂ, ਉੱਥੇ ਸਮੁੱਚੀ ਕੌਮ ਨੂੰ ਵਧਾਈ ਦਿੰਦਾ ਹਾਂ ਕਿ ਇਹੋ ਜਿਹੇ ਨੌਜਵਾਨ ਇਸੇ ਤਰ੍ਹਾਂ ਤਰੱਕੀਆਂ ਕਰਨ ਤੇ ਸਿੱਖ ਕੌਮ ਦਾ ਨਾਮ ਪੂਰੇ ਸੰਸਾਰ ਦੇ ਵਿੱਚ ਰੌਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ